ਥਾਣਾ ਢਿਲਵਾਂ ਅਧੀਨ ਪੈਂਦੇ ਪਿੰਡ ਧਾਲੀਵਾਲ ਬੇਟ ਵਿਖੇ ਤੜਕਸਾਰ ਇੱਕ ਵਿਆਹੁਤਾ ਦੀ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਭੂਆ ਗੁਰਜੀਤ ਕੌਰ ਵਾਸੀ ਵੱਡੀ ਪੱਤੀ ਧਾਲੀਵਾਲ ਬੇਟ ਨੇ ਦੱਸਿਆ ਕਿ ਉਸ ਨੂੰ ਉਹਨਾਂ ਦੇ ਪੇਕੇ ਪਰਿਵਾਰ ਦਾ ਫੋਨ ਆਇਆ ਸੀ ਕਿ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਉਹਨਾਂ ਦੀ ਭਤੀਜੀ ਰਾਜਵੀਰ ਕੌਰ ਦੀ ਲਾਸ਼ ਕਮਰੇ ਵਿੱਚ ਬੈੱਡ ਤੇ ਪਈ ਹੋਈ ਸੀ ਅਤੇ ਸਹੁਰੇ ਪਰਿਵਾਰ ਵਾਲੇ ਕਹਿ ਰਹੇ ਸਨ ਕਿ ਰਾਜਵੀਰ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ, ਜਦਕਿ ਰਾਜਵੀਰ ਕੌਰ ਦਾ ਪਤੀ ਅੰਮ੍ਰਿਤਪਾਲ ਸਿੰਘ ਉਰਫ ਜੀਤਾ ਮੌਕੇ ਤੋਂ ਫਰਾਰ ਹੈ। ਇਸ ਸੰਬੰਧੀ ਮ੍ਰਿਤਕ ਦੀ ਮਾਤਾ ਨੇ ਕਿਹਾ ਹੈ ਕਿ ਰਾਜਵੀਰ ਕੌਰ ਦੇ ਦੋ ਬੱਚੇ ਅਤੇ ਇੱਕ ਅੱਠ ਸਾਲ ਦਾ ਇਹ ਬੇਟਾ ਹੈ ਅਤੇ ਇੱਕ ਡੇਢ ਸਾਲ ਦੀ ਬੇਟੀ ਹੈ ਅਤੇ ਉਸ ਦੇ ਸਹੁਰੇ ਪਰਿਵਾਰ ਵਾਲੇ ਅਕਸਰ ਉਸ ਨੂੰ ਤੰਗ ਪਰੇਸ਼ਾਨ ਕਰਦੇ ਰਹਿੰਦੇ ਸਨ। ਇਸ ਸੰਬੰਧੀ ਮ੍ਰਿਤਕ ਦੀ ਸੱਸ ਮਨਜਿੰਦਰ ਕੌਰ ਪਤਨੀ ਬਲਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਦਾ ਲੜਕਾ ਵਿਦੇਸ਼ ਇਟਲੀ ਗਿਆ ਹੋਇਆ ਸੀ ਅਤੇ ਰਾਜਵੀਰ ਕੌਰ ਨੇ ਉਹਨਾਂ ਦੇ ਭਤੀਜੇ ਗੁਰਜੀਤ ਸਿੰਘ ਦਾ ਜੀਤਾ ਪਿੰਡ ਨੌਲੀ ਨਾਲ ਨਜਾਇਜ਼ ਸੰਬੰਧ ਸਨ, ਜਿਸ ਦਾ ਪਤਾ ਲੱਗਣ ਤੇ ਉਹਨਾਂ ਦਾ ਲੜਕਾ ਅੰਮ੍ਰਿਤਪਾਲ ਸਿੰਘ ਉਰਫ ਜੀਤਾ, ਜੋ ਕਿ ਵਿਦੇਸ਼ ਇਟਲੀ ਗਿਆ ਹੋਇਆ ਸੀ, ਇੱਕ ਮਈ ਨੂੰ ਵਾਪਸ ਇੰਡੀਆ ਆ ਗਿਆ ਅਤੇ ਇਹਨਾਂ ਦੋਹਾਂ ਪਤੀ ਪਤਨੀ ਵਿਚਕਾਰ ਅਕਸਰ ਝਗੜਾ ਰਹਿੰਦਾ ਸੀ। ਅੱਜ ਤੜਕਸਾਰ ਅੰਮ੍ਰਿਤਪਾਲ ਸਿੰਘ ਥੱਲੇ ਉਹਨਾਂ ਕੋਲ ਆਇਆ ਅਤੇ ਕਹਿਣ ਲੱਗਾ ਕਿ ਰਾਜਵੀਰ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ ਤੇ ਹੁਣ ਮੈਂ ਵੀ ਮਰ ਜਾਣਾ ਹੈ, ਕਹਿੰਦਾ ਹੋਇਆ ਗੱਡੀ ਲੈ ਕੇ ਚਲਾ ਗਿਆ। ਇਸ ਘਟਨਾ ਦੀ ਸੂਚਨਾ ਮਿਲਣ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਅਤੇ ਥਾਣਾ ਢਿਲਵਾਂ ਦੇ ਮੁਖੀ ਮਨਜੀਤ ਸਿੰਘ ਘਟਨਾ ਸਥਾਨ ਤੇ ਪੁੱਜੇ ਅਤੇ ਫਿੰਗਰਪ੍ਰਿੰਟ ਮਾਹਰਾਂ ਨੂੰ ਨਾਲ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਮੁਖੀ ਨੇ ਕਿਹਾ ਹੈ ਕਿ ਮਾਮਲਾ ਕਤਲ ਦਾ ਲੱਗਦਾ ਹੈ, ਜਲਦੀ ਹੀ ਸੱਚਾਈ ਸਾਹਮਣੇ ਲਿਆਂਦੀ ਜਾਵੇਗੀ।
ਸਰ, ਜਦੋਂ ਮੈਂ ਸਵੇਰੇ ਆਈ ਹਾਂ, ਇਹ ਨਹੀਂ ਮੈਨੂੰ ਪਤਾ ਰਾਤ ਦੀ ਸਾਢੇ ਦਸ ਗਿਆਰਾਂ ਵਜੇ ਦੀ ਮੌਤ ਹੋਈ ਆ। ਮੈਨੂੰ ਪਿੰਡੋਂ ਜਦੋਂ ਮਤਲਬ ਫੋਨ ਆਇਆ, ਉਹਨਾਂ ਨੇ ਕਿਹਾ ਵੀ ਜਾ ਕੇ ਉਹਨਾਂ ਦੇ ਘਰ ਪਤਾ ਕਰਕੇ ਆ, ਤੇ ਮੈਂ ਆਈ ਆ, ਇਹਨਾਂ ਦੇ ਘਰ ਕੋਈ ਚਿੜੀ ਪਰਿੰਦਾ ਨਹੀਂ ਸੀਗਾ। ਤੇ ਮੈਂ ਆਣ ਕੇ ਜਦ ਦੇਖਿਆ ਤੇ ਇਹਦੀ ਸੱਸ ਗੇਟ ਤੋਂ ਬਾਹਰ ਨਿਕਲੀ, ਤੇ ਫਿਰ ਮੈਂ ਜਦੋਂ ਅੰਦਰ ਆਈ, ਮੈਂ ਕਿਹਾ ਇਹ ਕੀ ਗੱਲ ਹੋ ਗਈ? ਕਹਿੰਦੀ ਆ ਤੈਨੂੰ ਦੱਸਾਂ। ਫਿਰ ਮੈਨੂੰ ਕੋਠੇ ਤੇ ਲੈ ਕੇ ਦਿਖਾ ਲਿਆ ਉਹਨੇ, ਤੇ ਮੈਂ ਆਣ ਕੇ ਦੇਖਿਆ ਤੇ ਇਹ ਥੱਲੇ ਲੰਮੀ ਪਾਈ ਸੀਗੀ, ਕੋਈ ਚੁੰਨੀ ਉੱਪਰ ਬੱਧੀ ਆ ਇਹ ਛੋਟੀ ਜਿਹੀ ਕਿੱਲ ਦੇ ਨਾਲ। ਇਹ ਕੋਈ ਰਬੜ ਦੀ ਗੁੱਡੀ ਸੀ ਜਿਹਦੇ ਨਾਲ ਇਹਨੇ ਮੌਤ ਹੋ ਜਾਣੀ ਸੀ ਏਡੀ ਜਲਦੀ? ਕਿੱਡੀ ਜਵਾਨ ਉਹ ਕੁੜੀ ਆ। ਤੇ ਉਹ ਫਿਰ ਮੁੜ ਕੇ ਮੇਰੀ ਆਈ ਤੇ ਉਹਨਾਂ ਨੇ ਸੱਸ ਨੇ ਸਹੁਰੇ ਨੇ ਚੱਕ ਕੇ ਬੈੱਡ ਤੇ ਪਾਈ।
ਤੁਹਾਡੀ ਕੀ ਲੱਗਦੀ ਸੀ?
ਮੇਰੀ ਭਤੀਜੀ ਲੱਗਦੀ ਸੀ ਜੀ, ਮੇਰੇ ਮਾਮਾ ਜੀ ਦੀ ਪੋਤੀ ਸੀ। ਇੱਥੇ ਵਿਆਹੀ ਸੀ, ਮੈਂ ਵੀ ਇੱਥੇ ਵਿਆਹੀ ਹਾਂ।
ਵਿਆਹ ਕਦੋਂ ਹੋਇਆ ਸੀ?
ਵਿਆਹ ਹੋਏ ਨੂੰ ਹੋ ਹੀ ਗਏ ਗਿਆਰਾਂ ਦਸ ਗਿਆਰਾਂ ਸਾਲ ਹੋ ਗਏ।
ਕਿੰਨੇ ਬੱਚੇ ਆ?
ਦੋ ਬੱਚੇ ਆ, ਇੱਕ ਬੇਟਾ ਆ ਨੌ ਸਾਲ ਦਾ ਤੇ ਇੱਕ ਗੁੱਡੀ ਆ ਪੌਣੇ ਕੁ ਦੋ ਡੇਢ।
ਤੇ ਉਹਨਾਂ ਦੀ ਘਰ ਵਾਲਾ ਕਿੱਥੇ ਸੀਗਾ?
ਹਾਂਜੀ।
ਜਿਹੜਾ ਤੁਹਾਡਾ ਪ੍ਰਾਹੁਣਾ ਉਹ ਕਿੱਥੇ ਸੀਗਾ?
ਇਹ ਪਹਿਲਾਂ ਬਾਹਰ ਗਿਆ ਸੀਗਾ, ਸਾਨੂੰ ਤਾਂ ਇਹਦਾ ਵੀ ਨਹੀਂ ਪਤਾ, ਮੈਨੂੰ ਤਾਂ ਸਵੇਰੇ ਪਤਾ ਲੱਗਾ। ਉਹ ਕਹਿੰਦੇ ਪਹਿਲੀ ਪਹਿਲੀ ਤਰੀਕ ਨੂੰ ਆਇਆ।
ਕਦੋਂ ਕਦੋਂ ਆਏ ਆ?
ਪਹਿਲੀ ਤਰੀਕ ਨੂੰ ਆਏ, ਸਾਨੂੰ ਆਏ ਦਾ ਨਹੀਂ, ਮੈਨੂੰ ਸਵੇਰੇ ਪਤਾ ਲੱਗਾ ਜਦੋਂ ਮੈਂ ਘਰ ਆਈ ਆ ਤੇ ਆਣ ਕੇ ਮਤਲਬ ਉਹਦੀ ਮੰਮੀ ਨੇ ਦੱਸਿਆ ਮੈਨੂੰ ਵੀ ਉਹ ਆਇਆ ਹੈ। ਫਿਰ ਮੈਂ ਕਿਹਾ ਹੁਣ ਕਿੱਥੇ ਆ?
ਕਿਵੇਂ ਤੁਸੀਂ
ਕਹਿੰਦੇ ਆ ਕਿ ਉਹ ਭੱਜ ਗਿਆ ਗੱਡੀ ਲੈ ਕੇ। ਤੇ ਮੈਂ ਕਿਹਾ ਫਿਰ ਉਹਨੂੰ ਭੱਜਣ ਦੀ ਕੀ ਲੋੜ ਸੀ ਜੇ ਉਹਨੇ ਕੋਈ ਨਹੀਂ ਸੀ ਕਾਰਾ ਕੀਤਾ ਵਾ। ਤੇ ਫਿਰ ਮੈਂ ਬਾਅਦ ਵਿੱਚ ਚਲੇ ਗਈ ਆ। ਫਿਰ ਜਦੋਂ ਇਹ ਆਏ ਉਹਦੇ ਪੇਕੇ ਤੇ ਫਿਰ ਮੈਂ ਆਈ ਬਾਅਦ ਵਿੱਚ।
ਪਰਿਵਾਰ ਨੇ ਕੀ ਦੱਸਿਆ ਤੁਹਾਨੂੰ ਮੌਤ ਕਿਵੇਂ ਹੋਈ?
ਪਰਿਵਾਰ ਕਹਿੰਦੇ ਸਾਨੂੰ ਪਤਾ ਹੀ ਨਹੀਂ ਗਾ, ਫਾਹਾ ਲਿਆ। ਫਾਹਾ ਤੁਸੀਂ ਆਪ ਹੀ ਦੇਖ ਲੈਣਾ ਚੁੰਨੀ ਦੇ ਨਾਲ ਫਾਹਾ ਇੰਨੀ ਕੁ ਛੁੱਟੀ ਜਿਹੀ ਜਿਹਦੇ ਨਾਲ ਉਹਦੇ ਨਾਲ ਆ ਆ ਹੀ ਨਹੀਂ ਸਕਦਾ। ਨਾਲ ਬੈੱਡ ਆ, ਨਾਲ ਸ਼ੋਕੇਸ ਬਣਿਆ ਆ, ਤੇ ਜੇ ਲੱਤਾਂ ਮਾਰਦੀ ਸ਼ੋਕੇਸ ਤਰ੍ਹਾਂ ਟੁੱਟਦਾ ਜਾਂ ਹੋਰ ਕਿਤੇ ਨਾ ਕੁਛ ਹੁੰਦਾ।
ਪਰਿਵਾਰ ਚ ਕੀ ਹੈ ਕਲੇਸ਼ ਰਹਿੰਦਾ ਸੀ?
ਮੈਨੂੰ ਨਹੀਂ ਪਤਾ ਹੈਗਾ, ਉਹ ਕਹਿੰਦੇ ਸੱਸ ਹੀ ਨਹੀਂ ਸੀ ਉਹਦੀ ਮਤਲਬ ਟਿਕਣ ਦਿੰਦੀ। ਉਹਦੀ ਮੰਮੀ ਦੇ ਦੱਸਣ ਦੀ ਗੱਲ ਆ, ਮੈਂ ਮਤਲਬ ਕਦੀ ਇੱਧਰ ਘੱਟ ਹੀ ਆਈ, ਸਾਡੀ ਦੂਜੀ ਪੱਤੀ ਪੈ ਜਾਂਦੀ ਹੈ।
ਪੁਲਿਸ ਪ੍ਰਸ਼ਾਸਨ ਆਇਆ ਮੈਂ ਕੀ ਇਹਨਾਂ ਨਾਲ ਗੱਲਬਾਤ ਹੋਈ ਹੈ, ਕੀ ਤੁਹਾਨੂੰ ਵਿਸ਼ਵਾਸ ਹੋਇਆ?
ਉਹਨਾਂ ਨੇ ਆਪ ਖੁਦ ਦੇਖਿਆ ਵੀ ਗਲ ਘੁੱਟ ਕੇ ਮਾਰੀ ਗਈ ਆ, ਅੰਗੂਠੇ ਲੱਗੇ ਆ, ਅੰਗੂਠਿਆਂ ਦੇ ਨਿਸ਼ਾਨ ਲੱਗੇ ਆ। ਉਹਨਾਂ ਨੇ ਨਹੁੰ ਲੱਗੇ ਆ ਮਤਲਬ ਗਰਦਨ ਦੇ ਉੱਤੇ, ਤੇ ਉਹਨਾਂ ਨੇ ਆਪ ਖੁਦ ਦੇਖਦੇ ਆ, ਆਪਣੀ ਕਾਰਵਾਈ ਉਹ ਕਰਦੇ ਆ। ਹੁਣ ਸਾਡੀ ਤਾਂ ਧੀ ਸੀਗੀ, ਉਹ ਤਾਂ ਹੁਣ ਸਾਨੂੰ ਮਿਲਣੀ ਨੀ ਗੀ ਜਿਹੜੀ ਦੁਨੀਆ ਤੋਂ ਚਲੀ ਗਈ, ਤੇ ਪਰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ?
ਅਸੀਂ ਤਾਂ ਹੁਣ ਇਹਨਾਂ ਨੂੰ ਘਰ ਵਾਲਿਆਂ ਨੂੰ ਦੋਸ਼ੀ ਮੰਨਦੇ, ਪ੍ਰਾਹੁਣੇ ਨੂੰ ਦੋਸ਼ੀ ਮੰਨਦੇ ਜਿਹੜਾ ਭਗੌੜਾ ਹੋ ਗਿਆ ਇਸ ਟਾਈਮ। ਜੇ ਉਹਨੇ ਮਤਲਬ ਇਹ ਕੰਮ ਕੀਤਾ ਸੀ ਫਿਰ ਇੱਥੇ ਰਹਿੰਦਾ, ਤੇ ਭੱਜਣ ਦੀ ਕੀ ਜ਼ਰੂਰਤ ਸੀ?
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਮੁੰਡਾ ਵਿਦੇਸ਼ ਤੋਂ ਆਇਆ ਸੀ, ਇਟਲੀ ਤੋਂ, ਅੰਮ੍ਰਿਤਪਾਲ ਸਿੰਘ। ਉਹਦੀ ਵਾਈਫ ਸੀ ਆਪਣੇ ਅੰਮ੍ਰਿਤਪਾਲ ਦੀ, ਰਾਜਵੀਰ ਕੌਰ, ਅਠਾਈ ਸਾਲ ਏਜ ਹੈ ਇਹਦੀ। ਤੇ ਇੱਥੋਂ ਵੈਸੇ ਤਾਂ ਉਹਨਾਂ ਨੇ ਇਹ ਦੱਸਿਆ ਸੀ ਪਹਿਲਾਂ ਕਿ ਇਹਨੇ ਸੁਸਾਈਡ ਕੀਤਾ, ਪਰ ਮੌਕੇ ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਮਤਲਬ ਸਾਹਮਣੇ ਆਉਂਦੀ ਕਿ ਇਸ ਲੜਕੀ ਦਾ ਮਰਡਰ ਕੀਤਾ ਇਹਦੇ ਹਸਬੰਡ ਨੇ ਕੀਤਾ ਲੱਗਦਾ।
ਕਿੰਨੀ ਕੁ ਸਰ ਇਹਦੀ ਏਜ ਸੀਗੀ?
ਅਠਾਈ ਸਾਲ।
ਹਾਂਜੀ ਸਰ, ਕੋਈ ਸੁਸਾਈਡ ਨੋਟ ਵੀ ਸਾਹਮਣੇ ਆਇਆ?
ਨਹੀਂ, ਬਿਲਕੁਲ।
ਪਰਿਵਾਰ ਨੇ ਮੀਡੀਆ ਨੂੰ ਇੱਕ ਸੁਸਾਈਡ ਨੋਟ ਦਿੱਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਵੀ ਮੇਰੇ ਸੱਸ ਸਹੁਰੇ ਦਾ ਕੋਈ ਕਸੂਰ ਨਹੀਂ ਹੈਗਾ।
ਮੇਰੇ ਨਹੀਂ ਇਹ ਗੱਲ ਧਿਆਨ ਚ, ਨਾ ਹੀ ਮੈਨੂੰ ਦੱਸਿਆ ਕਿਸੇ ਨੇ।
ਉਹਦੀ ਤੁਸੀਂ ਸੁਸਾਈਡ ਨੋਟ ਦੀ ਪੜਤਾਲ ਕਰੋਗੇ ਜੀ?
ਜੇ ਮੈਨੂੰ ਇਸ ਬਾਰੇ ਮੇਰੇ ਧਿਆਨ ਚ ਗੱਲ ਆਊਗੀ ਤਾਂ ਮੈਂ ਜ਼ਰੂਰ ਕਰੂੰਗਾ ਜੀ।
ਠੀਕ ਹੈ। ਤੇ ਕਿਹਨਾਂ ਲੋਕਾਂ ਤੇ ਹੁਣ ਸਰ ਕਾਰਵਾਈ ਕਰ ਰਹੇ ਹੋ?
ਅਜੇ ਸਟੇਟਮੈਂਟ ਲਿਖਾਉਣੀ ਹੈ ਜੀ ਇਹਨਾਂ ਨੂੰ, ਜਿਹਦਾ ਲਿਖਾਉਣਗੇ ਕਰ ਦਿਆਂਗੇ ਜੀ।
ਓਕੇ। ਇਹ ਪਤੀ ਇਹਦਾ ਭਗੌੜਾ ਹੈ ਜੀ?
ਉਹ ਸਵੇਰੇ ਸਾਢੇ ਚਾਰ ਹੀ ਨਿਕਲ ਗਿਆ ਸੀ।
ਤੇ ਹੁਣ ਤੁਸੀਂ ਤੁਸੀਂ ਪਰਿਵਾਰ ਚੋਂ ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਹੋ ਨਾਲ?
ਸਾਨੂੰ ਤਾਂ ਮੈਸੇਜ ਲੇਟ ਓਵਰ ਮਿਲਿਆ, ਕਰੀਬ ਇੱਕ ਵਜੇ ਮਿਲਿਆ। ਅਸੀਂ ਕਿਸੇ ਨੂੰ ਨਹੀਂ ਲੈ ਕੇ ਚੱਲੇ। ਹਾਂਜੀ।
ਓਕੇ। ਮੌਤ ਹੋਈ ਹੈ ਤੁਹਾਡੀ ਕੀ ਲੱਗਦੀ ਸੀ?
ਮੇਰੀ ਬੇਟੀ ਸੀ, ਬੇਟੀ ਆ।
ਕਿਦੋਂ ਹੋਈ ਹੈ ਮੌਤ?
ਮੌਤ ਸਾਨੂੰ ਤਾਂ ਸਾਢੇ ਛੇ ਵਜੇ ਪਤਾ ਲੱਗਾ। ਪਿੰਡ ਦੇ ਸਰਪੰਚ ਨੇ ਸਾਡੇ ਪਿੰਡ ਵਾਲੇ ਸਰਪੰਚ ਨੂੰ ਫੋਨ ਕੀਤਾ, ਇਹਨਾਂ ਨੇ ਸਾਨੂੰ ਫੋਨ ਨਹੀਂ ਕੀਤਾ। ਅਸੀਂ ਸਾਡੀ ਇੱਥੇ ਰਿਸ਼ਤੇਦਾਰੀ ਆ, ਮੇਰੇ ਸਾਡੀ ਭੂਆ ਦੀ ਕੁੜੀ ਆ, ਭਾਜੀ ਨੇ ਉਹਨੂੰ ਫੋਨ ਕੀਤਾ, ਜਾ ਕੇ ਦੇਖਿਆ। ਜਦੋਂ ਸਾਡੀ ਭੂਆ ਦੀ ਕੁੜੀ ਆਈ, ਇਹ ਥੱਲੇ ਚਾਹ ਪੀਣ ਡਏ ਸੀ, ਚਾਹ ਪਾਣੀ ਪੀਂਦੇ ਸੀ ਤੇ ਮੇਰੀ ਕੁੜੀ ਉੱਤੇ ਹੀ ਸੀਗੀ। ਉਹਨਾਂ ਨੇ ਆਣ ਕੇ ਦੇਖਿਆ, ਕਹਿੰਦੀ ਆ ਜਾ ਅੰਦਰ ਜਾ ਕੇ ਤੈਨੂੰ ਸਭ ਕੁਝ ਦੱਸਦੀ ਆ। ਉਹਨਾਂ ਨੂੰ ਨਾਲ ਅੰਦਰ ਜਾ ਕੇ ਜਦੋਂ ਭੈਣ ਸਾਡੀ ਨੇ ਦੇਖੀ, ਉਹਨੇ ਫਿਰ ਦੇਖ ਕੇ ਫਿਰ ਦੱਸਿਆ ਵੀ ਸੱਚ ਆ ਇਹ ਜੋ ਸਰਪੰਚ ਨੇ ਫੋਨ ਕੀਤਾ। ਫਿਰ ਅਸੀਂ ਆਏ ਆ ਚੱਲ ਕੇ। ਸਾਨੂੰ ਕਿ- ਕਿਸੇ ਨੇ ਇਹਨਾਂ ਨੇ ਫੋਨ ਨਹੀਂ ਕੀਤਾ, ਕੁਛ ਨਹੀਂ ਕੀਤਾ। ਪਰ ਇਹਨਾਂ ਦੀ ਜਿਹੜੀ ਸੱਸ ਸੀ, ਉਹ ਨਾ ਸਾਡਾ ਫੋਨ ਚੱਕਦੀ ਸੀ, ਨਾ ਸਾਡੀ ਗੱਲ ਸੁਣਦੀ ਸੀ ਵੀ ਸਾਡੇ ਫੋਨ ਤੇ ਫੋਨ ਨਾ ਕਰਿਓ। ਨਾ ਮੁੰਡੇ ਨੇ ਕੀਤਾ ਫੋਨ, ਨਾ ਇਹਨੇ ਕੀਤਾ। ਕੁੜੀ ਮੇਰੀ ਦਾ ਫੋਨ ਦਿੱਤਾ ਤੋੜ ਇਹਨਾਂ ਨੇ।
ਕਰਦੇ ਸੀ।
ਸੰਗ ਬਹੁਤ ਕਰਦੀ ਸੀ, ਜ਼ਿਆਦਾ ਕਰਦੀ ਸੀ, ਬਹੁਤ ਜ਼ਿਆਦਾ।
ਕਿ ਮੌਤ ਕਿਵੇਂ ਹੋਈ, ਪਤਾ ਲੱਗਾ?
ਸਾਨੂੰ ਬਾਹਰ ਨਹੀਂ ਪਤਾ, ਕਹਿੰਦੇ ਫਾਹਾ ਆਇਆ, ਪਰ ਫ- ਫਾਹਾ ਨਹੀਂ ਉਹਨੇ ਲਿਆ ਹੋਇਆ। ਕੇਲਾਂ ਦੇ ਨਾਲ ਫਾਹੇ ਨਹੀਂ ਲੈ ਜਾਂਦੇ। ਦੇਖੋ, ਕੁੜੀ ਦਾ ਸਿਰ ਇੱਧਰ ਪਿਆ ਸੀ, ਲੱਤਾਂ ਉਧਰ ਨੂੰ ਜਿੱਧਰ ਕਹਿੰਦੇ ਫਾਹਾ ਲਿਆ ਹੋਇਆ। ਇਹ ਸਾਰੇ ਤੁਸੀਂ ਆਪ ਸਿਆਣੇ ਆ, ਦੇਖ ਲਓ।
ਪਰਿਵਾਰ ਵਿੱਚ ਇੱਕ ਕਲੇਸ਼ ਰਹਿੰਦਾ?
ਕਲੇਸ਼ ਰਹਿੰਦਾ ਸੀ, ਸੱਸ ਨੇ ਦੇ ਪੂਰਾ ਕਲੇਸ਼ ਪਾਇਆ ਹੋਇਆ ਸੀ। ਉਹ ਮੁੰਡੇ ਨੂੰ ਭੜਕਾਉਂਦੀ।
ਕੌਣ ਬਾਹਰ ਸੀ ਕਰਦੇ?
ਪ੍ਰਾਹੁਣਾ ਬਾਹਰ ਸੀ, ਉਹ ਪਹਿਲੀ ਤਰੀਕ ਦਾ ਸੱਤ ਦਿਨ ਹੋਇਆ ਇਹਨੂੰ ਹਜੇ। ਹਾਂਜੀ।
ਤੇ ਕੀ ਕਲੇਸ਼ ਦੇ ਕੀ ਕਾਰਨ ਸੀ?
ਕਲੇਸ਼ ਦੇ ਕਾਰਨ ਵੀ ਸੱਚੀਆਂ ਝੂਠੀਆਂ ਕੱਢੀ ਜਾਂਦੀ ਸੀ ਮੁੰਡੇ ਨੂੰ। ਮੁੰਡਾ ਉਧਰੋਂ ਅੱਕ ਕੇ ਆ ਗਿਆ। ਹੁਣ ਅੱਕੇ ਨੂੰ ਆਣ ਕੇ ਇੱਥੇ ਇਹਨੇ ਜੋ ਪ- ਪੱਟੀਆਂ ਪੜਾਈਆਂ, ਇਹਨਾਂ ਨੇ ਰਲ ਮਿਲ ਕੇ ਜੋ ਕੀਤਾ, ਸਾਰਿਆਂ ਰਲ ਮਿਲ ਕੇ ਕੀਤਾ ਆ।
ਤੇ ਕਦੋਂ ਤੋਂ ਬਾਹਰੋਂ ਆਇਆ?
ਇੱਕ ਮਈ ਨੂੰ ਆਇਆ।
ਤੁਹਾਡੇ ਕੋਲ ਆਇਆ ਸੀ?
ਮੇਰੇ ਹਾਂਜੀ, ਮੇਰੇ ਕੋਲ ਆਇਆ ਵਾ ਇਹ ਤੜਕੇ ਚਾਰ ਵਜੇ, ਤੜਕੇ ਚਾਰ ਵਜੇ ਆਇਆ। ਉੱਥੋਂ ਸ਼ਾਮ ਨੂੰ ਸਾਡੇ ਕੋਲ ਇੱਥੇ ਆ ਗਏ ਧਾਲੀਵਾਲ।
ਤੁਹਾਡੇ ਕੋਲ ਕੋਈ ਰੋਸ ਕੀਤਾ ਹੋਵੇ?
ਹਾਂਜੀ।
ਕੋਈ ਜਿਹੜੀ ਕਲਾ ਦਾ ਕੋਈ ਕਾਰਨ ਸੀਗਾ?
ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ ਉਹਨੇ ਕੀਤੀ ਇਦਾਂ ਦੀ।
ਹਮ।
ਸਾਨੂੰ ਕਹਿੰਦਾ ਸੀਗਾ ਵੀ ਬਸ ਵੀ ਅਸੀਂ ਮੰਮ- ਚੱਲ ਜਾਣਾ। ਡੈਡੀ ਕਹਿੰਦਾ ਸੀ ਸ਼ਾਮ ਨੂੰ ਰਾਜਵੀਰ ਨੂੰ ਲੈ ਕੇ ਆ ਜੀ। ਮੈਂ ਕਿਹਾ ਠੀਕ ਆ, ਤੁਸੀਂ ਆਪਣੇ ਘਰੇ ਜਾਣਾ ਹੀ ਆ।
ਤੁਹਾਡੀ ਬੇਟੀ ਨਾਲ ਕਦੋਂ ਗੱਲ ਹੋਈ?
ਮੇਰੀ ਪਰਸੋਂ ਦੀ ਹੋਈ ਹੋਈ ਗੱਲ, ਮੇਰੀ ਕੱਲ ਗੱਲ ਨਹੀਂ ਹੋਈ।
ਉਹਨਾਂ ਨੇ ਕੋਈ ਏਦਾਂ ਦਾ ਜ਼ਿਕਰ ਕੀਤਾ ਹੋਵੇ ਜਾਂ ਕੋਈ ਖਰਚ?
ਨਹੀਂ, ਪਰਸੋਂ ਗੁੱਡੀ ਨੇ ਮੈਨੂੰ ਇਹ ਗੱਲ ਪੁੱਛੀ ਕਿ ਤੁਸੀਂ ਸਭ ਠੀਕ ਠਾਕ ਆ? ਹਾਂ ਠੀਕ, ਜਿੱਦਾਂ ਨਿਆਣੇ ਪੁੱਛਦੇ ਹੁੰਦੇ ਆ ਵੀ ਹਾਂ ਜੀ ਠੀਕ ਠਾਕ ਆ ਸਾਰੇ। ਮੈਂ ਕਿਹਾ ਤੁਸੀਂ ਕਿੱਦਾਂ? ਕਹਿੰਦੀ ਠੀਕ ਆ। ਕੱਲ ਨਹੀਂ ਫੋਨ ਗਿਆ ਇਹਦਾ, ਨਾ ਇਹਨਾਂ ਨੇ ਫੋਨ ਚੱਕਿਆ, ਨਾ ਫੋਨ ਗਿਆ।
ਕੀ ਮੰਗ ਕਰਦੇ ਹੋ?
ਮੰਗੇ ਕਾਈ ਪਹਿਲਾਂ ਇਹ ਕਹਿੰਦੀ ਸੀ ਮੈਂ ਭੁੱਖਿਆ ਨੰਗਿਆਂ ਦੇ ਵਿਆਹ ਲਿਆ ਮੁੰਡਾ। ਹੁਣ ਮੁੰਡਾ ਜਦ ਛੇ ਮਹੀਨੇ ਹੋ ਗਏ ਸੀ ਨਾ ਮੁੰਡੇ ਨੂੰ ਬਾਹਰ ਗਿਆ ਨੂੰ, ਤੇ ਕਹਿੰਦੀ ਸੀ ਮੈਂ ਵੱਡੇ ਘਰ ਵਿਆਹਣਾ ਵਾ ਤੇ ਭੁੱਖਿਆ ਨੰਗਿਆਂ ਦੇ ਵਿਆਹ ਲਿਆ। ਮੈਂ ਕਿਹਾ ਭੈਣ ਜੀ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ ਅਸੀਂ ਗਰੀਬ ਆ, ਸਾਡੇ ਕੋਲ ਧੀ ਆ, ਹੋਰ ਕੁਝ ਵੀ ਹੈ ਨਹੀਂ। ਸਾਨੂੰ ਇਸ ਗੱਲ ਦਾ ਤੁਸੀਂ ਹੁਣ ਤੁਸੀਂ ਆਪ ਸਿਆਣੇ ਆ। ਮੈਂ ਬਹੁਤ ਦੁਖੀ ਆ, ਇਹਨਾਂ ਨੇ ਬਹੁਤ ਦੁਖੀ ਕੀਤਾ, ਮੇਰੀ ਧੀ ਜਾਨੋਂ ਮਾਰ ਦਿੱਤੀ ਆ। ਹੁਣ ਮੈਨੂੰ ਕੀ, ਹੁਣ ਮੈਨੂੰ ਇਹਨਾਂ ਦਾ ਤੁਹਾਨੂੰ ਪਤਾ, ਹੁਣ ਇਨਸਾਫ ਚਾਹੀਦਾ ਵਾ, ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ।
ਕਿੰਨੇ ਬੱਚੇ ਤੁਹਾਡੇ ਬੱਚੇ ਕਿੰਨੇ?
ਗੁੱਡੀ ਕਾਕਾ ਆ, ਕਾਕਾ ਵੱਡਾ ਆ, ਗੁੱਡੀ ਛੋਟੀ ਆ। ਡੇਢ ਸਾਲ ਦੀ ਗੁੱਡੀ ਆ, ਕਾਕਾ ਨੌ ਸਾਲ ਦਾ।
ਉਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਹੁਣ ਤੁਹਾਨੂੰ ਇਹ ਕਹਿੰਦੇ ਵੀ ਇਨਸਾਫ ਚਾਹੀਦਾ। ਹੁਣ ਜਿੱਦਾਂ ਤੁਸੀਂ ਕਹਿੰਦੇ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਹ ਕਰਦੇ ਆ, ਤੁਹਾਨੂੰ ਪਤਾ, ਸਿਆਣੇ ਆ ਤੁਸੀਂ। ਹਾਂਜੀ।